ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਂਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ। ਤੇ ਕੁੰਡੇ ਆਪਾਂ ਆਪਣੇ ਜਿੰਨੇ ਵੀ ਕੋਟੀ, ਸਵੈਟਰ, ਜੈਕਟ ਬਣਾਉਣ ਵਾਸਤੇ ਪਾਉਣੇ ਆ, ਓਨੇ ਬਣਾ ਸਕਦੇ ਆ, ਪਾ ਸਕਦੇ ਆ। ਤੇ ਕੁੰਡੇ ਦੋ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਹੈ ਜੀ, ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ। ਤੇ ਦੋ ਦੋ ਉਲਟੇ ਸਿੱਧੇ ਹੋ ਜਾਂਦੇ ਤਾਂ ਰਹਿ ਗਿਆ ਵੀ ਦੋ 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 ਕੁੰਡਿਆਂ ਦਾ ਹਿਸਾਬ, ਤੇ ਦੋ ਕੁੰਡੇ ਆਪਾਂ ਵੱਧ ਪਾਉਣੇ ਆ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਵੀਡੀਓ ਬਣਾਉਣੀ। ਤੇ ਵੀਡੀਓ ਇਹ ਜਿਵੇਂ ਆਪਾਂ ਫਸਟ ਸਿਲਾਈ ਨੀਚੇ ਵਾਲੀ ਪਾਈ ਆ, ਉਹੀ ਆ ਬਾਰਡਰ ਬਣਾ ਕੇ, ਜਿਵੇਂ ਪਹਿਲਾਂ ਆਹ ਲਾਲ ਰੰਗ ਲਾਇਆ ਸੀ, ਉਹੀ ਸਿਲਾਈ ਮੈਂ ਬਣਾ ਰਹੀ ਹਾਂ। ਆਪਾਂ ਇਸ ਰੰਗ ਨਾਲ ਪੂਰੀ ਸਿਲਾਈ ਇਹ ਉਲਟੀ ਉਲਟੀ ਬਣਾ ਲਵਾਂਗੇ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਸਿੱਧੇ ਪਾਸੇ ਬਣਾਵਾਂਗੇ ਆਪਾਂ। ਆਹ ਕੁੰਡਾ ਆਪਾਂ ਤਾਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਹੁਣ ਆਪਾਂ ਜਿਹੜੇ ਆਪਣੇ ਆ ਦੋ ਕੁੰਡੇ ਆ, ਆਹ ਵਾਲੇ ਦੋ ਕੁੰਡੇ ਆ, ਇਹਨਾਂ ਦੇ ਇੱਥੋਂ ਦੀ ਆਪਾਂ ਸਿਲਾਈ ਕੱਢਾਂਗੇ। ਇਸ ਤਰ੍ਹਾਂ ਕੁੰਡਾ ਬਣਾਵਾਂਗੇ। ਇਸ ਤਰ੍ਹਾਂ ਕੁੰਡਾ ਬਣਾ ਕੇ ਆਪਾਂ ਇਹਨੂੰ ਇਸ ਤਰ੍ਹਾਂ ਨਹੀਂ ਚੜਾਉਣਾ ਹੈਗਾ ਸਿੱਧਾ, ਇਸ ਸਿਲਾਈ ਤੇ ਇਸ ਤਰ੍ਹਾਂ ਨਹੀਂ ਚੜਾਉਣਾ, ਆਪਾਂ ਇਹਨੂੰ ਇਸ ਤਰ੍ਹਾਂ ਲੈਣਾ, ਇਸ ਤਰ੍ਹਾਂ ਲੈਣਾ ਵਲ ਜਿਹਾ ਪਾ ਕੇ। ਫਿਰ ਆਪਾਂ ਇਹਨਾਂ ਦੋਵਾਂ ਦਾ ਇੱਕ ਬਣਾ ਦਾਂਗੇ। ਇਹ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ।
ਅਗਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਾਂਗੇ। ਫਿਰ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਕੇ ਅਗਲੇ ਦੋ ਕੁੰਡਿਆਂ ਵਿੱਚ ਦੀ ਫਿਰ ਆਪਾਂ ਇਸ ਤਰ੍ਹਾਂ ਕੁੰਡਾ ਬਣਾਵਾਂਗੇ। ਇਹਨੂੰ ਕੁੰਡੇ ਨੂੰ ਇਸ ਤਰ੍ਹਾਂ ਲਵਾਂਗੇ ਸਿਲਾਈ ਤੇ, ਇਸ ਤਰ੍ਹਾਂ ਕਰਕੇ ਲੈਣਾ। ਫਿਰ ਜਿਹੜੇ ਆਪਣੇ ਦੋ ਕੁੰਡੇ, ਇੱਕ ਕੁੰਡਾ ਇਹ ਲੈਣਾ, ਇੱਕ ਨਾਲ ਆਹ ਲੈ ਕੇ ਦੋਵਾਂ ਦਾ ਇੱਕ ਕਰ ਦੇਣਾ, ਸਿੱਧੇ ਬਣਾ ਲੈਣੇ ਦੋ ਕੁੰਡੇ। ਇਹ ਆਪਣੇ ਚਾਰ ਕੁੰਡੇ ਹੋ ਗਏ ਜੀ ਡਿਜ਼ਾਈਨ ਦੇ, ਜਿਵੇਂ ਦੋ ਉਲਟੇ, ਦੋ ਆ ਡਿਜ਼ਾਈਨ ਦੇ, ਦੋ ਉਲਟੇ, ਦੋ ਆਹ ਡਿਜ਼ਾਈਨ ਦੇ। ਹੁਣ ਆਪਾਂ ਦੋ ਕੁੰਡੇ ਉਲਟੇ ਬਣਾ ਲਾਂਗੇ। ਅੱਗੇ ਫੇਰ ਆਪਾਂ ਇੱਥੋਂ ਦੀ ਸਿਲਾਈ ਪਾਵਾਂਗੇ, ਇਸ ਤਰ੍ਹਾਂ ਕੁੰਡਾ ਲਿਆਵਾਂਗੇ ਬਣਾ ਕੇ ਤੇ ਸਿਲਾਈ ਤੇ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਲੈ ਲਾਂਗੇ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ, ਇੱਕ ਕੁੰਡਾ ਫਿਰ ਆਪਾਂ ਸਿੱਧਾ ਬਣਾ ਲਾਂਗੇ ਅਗਲਾ। ਦੋ ਕੁੰਡੇ ਉਲਟੇ। ਅੱਗੇ ਫਿਰ ਆਪਾਂ ਦੋ ਕੁੰਡਿਆਂ ਦੇ ਵਿੱਚ ਇਹਦੀ ਸਿਲਾਈ ਲਿਆਵਾਂਗੇ, ਕੁੰਡਾ ਬਣਾ ਕੇ ਇਸ ਕੁੰਡੇ ਨਾਲ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਅਗਲਾ ਕੁੰਡਾ ਆਪਾਂ ਸਿੰਗਲ ਬਣਾ ਲਵਾਂਗੇ ਸਿੱਧਾ, ਦੋ ਕੁੰਡੇ ਉਲਟੇ। ਫਿਰ ਤੋਂ ਆਪਾਂ ਦੋ ਕੁੰਡਿਆਂ ਦੇ ਪਿੱਛੋਂ ਦੀ ਸਿਲਾਈ ਪਾ ਕੇ ਇਸ ਤਰ੍ਹਾਂ ਕੁੰਡਾ ਬਣਾਇਆ, ਇਹਨੂੰ ਇਸ ਤਰ੍ਹਾਂ ਸਿਲਾਈ ਤੇ ਲਵਾਂਗੇ। ਆਹ ਕੁੰਡਾ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਆਹ ਕੁੰਡਾ ਆਪਾਂ ਸਿੰਗਲ ਹੀ ਬਣਾ ਲਵਾਂਗੇ ਸਿੱਧਾ। ਐਂਡ ਤੇ ਫਿਰ ਆਪਾਂ ਦੋ ਕੁੰਡੇ ਉਲਟੇ ਬਣਾ ਲਵਾਂਗੇ, ਇੱਕ ਕੁੰਡਾ ਸਿੱਧਾ। ਹੁਣ ਆਪਾਂ ਆ ਗਏ ਉਲਟੇ ਪਾਸੇ, ਆਹ ਵਾਲਾ ਕੁੰਡਾ ਤਾਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, ਦੋ ਕੁੰਡੇ ਫਿਰ ਸਿੱਧੇ, ਦੋ ਕੁੰਡੇ ਉਲਟੇ। ਉਲਟੇ ਜਿਹੜੇ ਆਪਣੇ ਦੋ ਕੁੰਡੇ ਆਪਾਂ ਉੱਧਰੋਂ ਬਣਾਏ ਸੀ ਉਹ ਹੈ, ਤੇ ਉਲਟੇ ਜਿਹੜੇ ਆਪਾਂ ਡਿਜ਼ਾਈਨ ਵਾਲੇ ਉਹ ਬਣਨਗੇ। ਐਂਡ ਤੇ ਆਪਣੇ ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ।
ਹੁਣ ਆਪਾਂ ਆ ਗਏ ਸਿੱਧੇ ਪਾਸੇ। ਦੋ ਕੁੰਡੇ ਆਪਾਂ ਬਣਾਵਾਂਗੇ ਉਲਟੇ, ਸੌਰੀ ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਆਹ ਕੁੰਡਾ ਬਣਾਵਾਂਗੇ ਪਹਿਲਾਂ, ਆਹ ਬਣਾ ਲਾਂਗੇ ਬਾਅਦ 'ਚ। ਇਹ ਆਪਣੇ ਕੁੰਡੇ ਇਸ ਤਰ੍ਹਾਂ ਹੋ ਗਏ, ਉਲਟਾਏ ਗਏ। ਇੱਧਰਲਾ ਕੁੰਡਾ ਮੂਹਰੇ ਆ ਗਿਆ, ਇੱਧਰ ਆ ਗਿਆ, ਆਹ ਵਾਲਾ ਇੱਧਰ ਆ ਗਿਆ। ਅਤੇ ਆਪਾਂ ਇਸ ਤਰ੍ਹਾਂ ਵੀ ਕਰ ਸਕਦੇ ਹਾਂ, ਜਿਵੇਂ ਆਪਾਂ ਇਸ ਤਰ੍ਹਾਂ ਬਣਾਉਂਦੇ ਹੁੰਦੇ ਹਾਂ ਇਸ ਤਰ੍ਹਾਂ ਹੀ ਬਣਨਗੇ। ਆਹ ਪਹਿਲਾਂ ਬਣਾ ਲਾਂਗੇ, ਇਹਨੂੰ ਬਾਅਦ 'ਚ ਬਣਾ ਲਵਾਂਗੇ। ਇੱਦਾਂ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਤਾਂ ਆਪਾਂ ਇਸ ਤਰ੍ਹਾਂ ਬਣਾ ਲੈਂਦੇ ਹਾਂ। ਆਹ ਕੁੰਡਾ ਇੱਧਰੋਂ ਦੀ ਸਿਲਾਈ ਪਾ ਕੇ ਆਪਾਂ ਪਹਿਲਾਂ ਬਣਾ ਲਵਾਂਗੇ, ਆਹ ਵਾਲਾ ਕੁੰਡਾ ਆਪਾਂ ਬਾਅਦ 'ਚ ਬਣਾ ਲਵਾਂਗੇ। ਆਹ ਵਾਲਾ ਵੀ ਇੱਧਰੋਂ ਪਹਿਲਾਂ ਬਣ ਜੂਗਾ ਇਹ, ਇਸ ਤਰ੍ਹਾਂ ਸਿਲਾਈ ਪਾ ਕੇ। ਆਹ ਦੋ ਕੁੰਡੇ ਬਾਅਦ, ਆਹ ਇੱਕ ਬਾਅਦ 'ਚ ਬਣ ਜੂਗਾ। ਆਹ ਧਿਆਨ ਨਾਲ ਦੇਖ ਲਿਓ ਜੀ, ਆਹ ਕੁੰਡਾ ਆਪਾਂ ਪਹਿਲਾਂ ਬਣਾ ਲਾਂਗੇ, ਆਹ ਦੋ ਕੁੰਡਾ, ਆਹ ਇੱਕ ਕੁੰਡਾ ਫਿਰ ਸਿੱਧਾ ਬਣਾ ਲਵਾਂਗੇ ਬਾਅਦ 'ਚ। ਜੇ ਆਪਾਂ ਨਹੀਂ ਸਮਝ ਆਉਂਦੀ ਤਾਂ ਇਸ ਤਰ੍ਹਾਂ ਤਾਰ ਕੇ ਆਹ ਕੁੰਡਾ ਇੱਧਰ ਲੈ ਲਵਾਂਗੇ ਆਪਾਂ, ਆਹ ਪਹਿਲਾਂ ਬਣਾ ਲਵਾਂਗੇ, ਆਹ ਬਾਅਦ 'ਚ ਬਣਾ ਲਵਾਂਗੇ। ਇਸੇ ਤਰ੍ਹਾਂ ਹੀ ਇੱਧਰੋਂ ਕਰਨੀ ਆਪਾਂ, ਆਪਾਂ ਸਿਲਾਈ 'ਤੇ ਵੀ ਇਸ ਤਰ੍ਹਾਂ ਬਣਾ ਲਵਾਂਗੇ, ਫਿਰ ਆਪਾਂ ਭਾਵੇਂ ਛੱਡ ਕੇ ਇਹਨੂੰ ਆਹ ਕੁੰਡਾ ਬਾਅਦ 'ਚ ਬਣਾ ਲਈਏ। ਹੁਣ ਆਪਣਾ ਡਿਜ਼ਾਈਨ ਬਣ ਗਿਆ ਇਸ ਰੰਗ ਦਾ। ਹੁਣ ਆਪਾਂ ਦੂਜਾ ਰੰਗ ਲਾਉਣਾ ਜਦੋਂ, ਤਾਂ ਆਪਾਂ ਆਹ ਵਾਲੀ ਸਿਲਾਈ ਉਲਟੀ ਬਣਾਵਾਂਗੇ ਦੂਜੇ ਰੰਗ ਨਾਲ। ਇਹਦਾ ਉਲਟੇ ਸਾਈਡ ਤੋਂ ਰੰਗ ਲੱਗਦੇ ਆ।
ਡਿਜ਼ਾਈਨ ਬਹੁਤ ਸੋਹਣਾ, ਮੈਂ ਤਾਂ ਦੋ ਰੰਗ ਦਾ ਬਣਾਇਆ। ਤੁਸੀਂ ਜਿੰਨੇ ਕੁ ਆਪਣੇ ਕੋਲੇ ਬਚੇ ਖੁਚੇ ਰੰਗ ਹੈ ਤਾਂ ਅੱਡੋ ਅੱਡ ਰੰਗਾਂ 'ਚ ਪਾ ਕੇ ਵੀ ਬਣਾ ਸਕਦੇ ਹੋ। ਬੱਚਿਆਂ ਵਾਸਤੇ ਬਹੁਤ ਸੋਹਣੇ ਰੰਗ ਬਣ ਕੋਟੀ ਸਵੈਟਰ ਬਣਦਾ। ਇਹ ਤਾਂ ਬੋਲਣ 'ਚ ਉਗੜ ਦੁਗੜ ਹੋਈ ਜਾਂਦੀ ਹੈ ਜੀ, ਮਾਫੀ ਦਿਓ। ਇਸ ਤਰ੍ਹਾਂ ਬਣਦਾ ਜੀ ਇਹ ਡਿਜ਼ਾਈਨ। ਹਲੋ ਜੀ, ਮੈਂ ਇੰਨਾ ਕੁ ਬਣਾਇਆ ਸੀ ਡਿਜ਼ਾਈਨ ਇਹ। ਤਾਂ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ। ਅਤੇ ਆਹੀ ਰੰਗ ਆਪਾਂ ਇੱਕ ਰੰਗ ਦਾ ਬਾਰਡਰ ਬਣਾ ਕੇ, ਜਿਵੇਂ ਇੱਕ ਰੰਗ 'ਚ ਆ ਬਚੇ ਖੁਚੇ ਰੰਗ, ਜਿਵੇਂ ਇੱਥੇ ਹੋਰ ਰੰਗ ਪਾ ਲਿਆ, ਇੱਥੇ ਹੋਰ ਪਾ ਲਿਆ, ਹੋਰ ਪਾ ਲਿਆ, ਇਸ ਤਰ੍ਹਾਂ ਕਰਕੇ ਆਪਾਂ ਡਿਜ਼ਾਈਨ ਬਣਾ ਸਕਦੇ ਹਾਂ। ਅਤੇ ਡਿਜ਼ਾਈਨ ਦੇਖੋ ਜੀ, ਬਹੁਤ ਸੋਹਣਾ ਬਣਦਾ। ਅਤੇ ਚਲੋ ਜੀ, ਵੀਡੀਓ ਮੇਰੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਅਤੇ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਅਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਲਾਈਕ 'ਤੇ ਆਪਣਾ ਕਿਹੜਾ ਕੋਈ ਖਰਚਾ ਆਉਂਦਾ ਜੀ, ਖਰਚਾ ਤਾਂ ਆਪਣਾ ਕਿਸੇ ਚੀਜ਼ 'ਤੇ ਵੀ ਨਹੀਂ ਆਉਂਦਾ ਜੀ, ਜ਼ਰੂਰ ਕਰ ਦਿਆ ਕਰੋ। ਸਪੋਰਟ ਕਰੋ ਜੀ ਮੈਨੂੰ ਵੱਧ ਤੋਂ ਵੱਧ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।